ਉਹੀ ਪਾ ਪਾਈ ਨਾ ਨਜਾਇਜ਼, ਇਹਨਾਂ ਦੇ ਤਾਂ 100 ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ 100 ਗ੍ਰਾਮ ਹੀਰੋਇਨ ਪਾਉਣੀ ਤੇਰੇ ਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਮ ਤੇਲ ਮੰਦਰ ਦੇ ਨਾਲ ਮੇਰੀ ਰਿਹਾਇਸ਼ ਆ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ। ਇਹ ਭਾਜੀ ਆ ਵੇਖੋ ਮੇਰੀ ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਨਹੀਂ, ਵਰਦੀ ਪਾੜੀ ਆ ਤੁਸੀਂ? ਇਹ ਕਿੱਦਾਂ ਪਾੜੀ?
ਇਹਨੇ ਸਹੁੰ ਖਾਵੇ ਪਾੜੀ ਇਹਨੇ ਆਪ।
ਅਰੇ ਅਮਰੀਕ ਭਾਜੀ, ਅਰੇ ਤੁਸੀਂ ਆਪ ਪਾੜੀ ਆ।
ਸੁਣੋ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਇਹਨੇ ਘਰੋਂ ਫੜਿਆ, ਪਬਲਿਕ ਗਵਾਹ ਵਾ। ਆਹ ਦੇਖੋ।
ਆਂਡਾ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਟੈਸਟ ਕਰਾਓ। ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਨਹੀਂ ਸੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆ ਨਾਲ ਦਾ ਆਹ ਮੁਲਾਜ਼ਮ ਛਡਾਉਂਦਿਆ। ਹੈਂ? ਨਹੀਂ, ਜਿਹੜਾ ਹੱਕ ਦਾ ਸੀ ਮੁੱਕੀਆਂ ਮਾਰਾਂਗੇ, ਇਹ ਛਡਾਉਂਦਾ। ਚਲ ਆ ਜਾ, ਬੰਦਾ ਦਾ ਕੁਛ ਨਹੀਂ। ਇੱਕ ਵਾਰੀ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆਹ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ। ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ।
ਨਹੀਂ, ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ?
ਇਹ ਵੇਖੋ ਜੀ, ਹੁਣ ਲੋਕ ਆਪਿਆਂ ਤੋਂ ਨੇ ਕੀ ਆ।
ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ ਜੀ, ਹੋਰ ਗੱਲ ਬਣਾਉਂਦੇ
ਆ।
ਕੋਈ ਫਾਇਦਾ ਹੀ ਲਾਤੀ ਆ।
ਉਹੀ ਤੇ ਉਹੀ ਪਾ ਅੱਗੇ ਪਾਈ ਨਾ ਜਾਇਜ਼, ਅੱਗੇ ਇਹਨਾਂ ਦੇ 100 ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ 100 ਗ੍ਰਾਮ ਹੀਰੋਇਨ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਮਦੀਪ ਤੇਲ ਮੰਦਰ ਦੇ ਨਾਲ ਮੇਰੀ ਰਹਾਇਸ਼ ਆ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ।
ਤੇ ਭਾਜੀ, ਆ ਵੇਖੋ ਮੇਰੀ, ਮੈਨੂੰ ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਨਹੀਂ, ਵਰਦੀ ਪਾੜੀ ਆ ਤੁਸੀਂ? ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪਾੜੀ ਇਹਨੇ ਆਪ।
ਅਰੇ ਅਮਰੀਕ ਭਾਜੀ, ਅਰੇ ਤੁਸੀਂ ਆਪ ਪਾੜੀ ਆ।
ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਇਹਦੇ ਕੋਲੋਂ ਫੜਿਆ, ਪਬਲਿਕ ਗਵਾਹ ਵਾ। ਆਹ ਵੇਖੋ।
ਆਂਦਾ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ, ਮੇਰਾ ਟੈਸਟ ਕਰਾਓ। ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਨਹੀਂ ਸੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆਹ ਨਾਲ ਦਾ ਆਹ ਬਲਾ ਦੇ ਲਾਉਂਦਿਆ। ਹੈਂ? ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰਾਂਗੇ, ਇਹ ਲਾਉਂਦਾ। ਚਲ ਆ ਜਾ, ਮੁੰਡਾ ਦਾ ਕੁਛ ਨਹੀਂ। ਇੱਕ ਵਾਰੀ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਆਖੇ ਲੱਗ, ਆਖੇ ਲੱਗ, ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਤੁਸੀਂ ਇੱਥੇ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ। ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ
ਨਹੀਂ, ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾੜਨ ਦੀ?
ਇਹ ਵੇਖੋ ਜੀ, ਹੁਣ ਲੋਕ ਆਪਿਆਂ ਤੋਂ ਨਹੀਂ ਆ।
ਇਲਾਵਾ, ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ, ਹੋਰ ਗੱਲ ਬਣਾਉਂਦੇ ਆ। ਕੋਈ ਫਾਇਦਾ ਹੀ ਲਾਤੀ ਆ।
ਉਹੀ ਪਾ ਅੱਗੇ ਪਾਈ ਨਾ ਜਾਇਜ਼, ਅੱਗੇ ਇਹਨਾਂ ਦੇ 100 ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ 100 ਗ੍ਰਾਮ ਹੀਰੋਇਨ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਮਦੀਪ ਤੇਲ ਮੰਦਰ ਦੇ ਨਾਲ ਮੇਰੀ ਰਹਾਇਸ਼ ਆ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ।
ਤੇ ਭਾਜੀ, ਆ ਵੇਖੋ ਮੇਰੀ, ਮੈਨੂੰ ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਨਹੀਂ, ਵਰਦੀ ਪਾੜੀ ਆ ਤੁਸੀਂ? ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪਾੜੀ ਇਹਨੇ ਆਪ।
ਅਰੇ ਅਮਰੀਕ ਭਾਜੀ, ਅਰੇ ਤੁਸੀਂ ਆਪ ਪਾੜੀ ਆ।
ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਤੇਰੇ ਗਲੋਂ ਫੜਿਆ, ਪਬਲਿਕ ਗਵਾਹ ਵਾ। ਆਹ ਵੇਖੋ।
ਆਂਦਾ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਟੈਸਟ ਕਰਾਓ। ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਨਹੀਂ ਸੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆਹ ਨਾਲ ਦਾ ਆਓ ਬਲਾ ਦੇ ਛਡਾਉਂਦਿਆ ਹੈਂ? ਨਹੀਂ, ਜਿਹੜਾ ਹੱਥਾਂ ਦਾ ਸੀ ਮੁੱਕੀਆਂ ਮਾਰਾਂਗੇ ਇਹ ਛਡਾਉਂਦਾ ਚਲ ਆ ਜਾ ਮੁੰਡਾ ਦਾ ਕੁਛ ਨਹੀਂ। ਇੱਕ ਵਾਰੀ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਆਖੇ ਲੱਗ, ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਤੁਸੀਂ ਇੱਥੇ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ
ਨਹੀਂ, ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਮੁਲਾਜ਼ਮ ਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ?
ਇਹ ਵੇਖੋ ਜੀ, ਹੁਣ ਲੋਕ ਆਪਿਆਂ ਤੋਂ ਨੇ ਕੀ ਆ।
ਇਲਾਵਾ ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ, ਹੋਰ ਗੱਲ ਬਣਾਉਂਦੇ ਕੋਈ ਬਾਤ ਨਹੀਂ ਲਾਤੀ।
ਉਹੀ ਤੇ ਉਹੀ ਪਾ ਪਾਈ ਨਾ ਜਾਇਜ਼ ਹੋਏ ਨਾ ਫਿਰ ਤਾਂ 100 ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ 100 ਗ੍ਰਾਮ ਹੀਰੋਇਨ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਤ ਤੇਲ ਮੰਦਰ ਦੇ ਨਾਲ ਨਹੀਂ ਲਾਈ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ।
ਇਹ ਭਾਜੀ ਆ ਵੇਖੋ ਮੇਰੀ ਮੈਨੂੰ।
ਨਹੀਂ, ਵਰਦੀ ਪਾੜੀ ਹੈ ਤੁਸੀਂ?
ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪਾੜੀ ਇਹਨੇ ਆਪ।
ਅਰੇ ਅਮਰੀਕ ਭਾਜੀ, ਅਰੇ ਤੁਸੀਂ ਆਪ ਪਾੜੀ ਆ।
ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਤੇਰੇ ਗਲੋਂ ਫੜਿਆ, ਪਬਲਿਕ ਗਵਾਹ ਵਾ। ਆਹ ਵੇਖੋ।
ਆਂਦਾ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਟੈਸਟ ਕਰਾਓ। ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਨਹੀਂ ਸੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆਹ ਨਾਲ ਦਾ ਆਓ ਬਲਾ ਦੇ ਛਡਾਉਂਦਿਆ ਹੈਂ? ਨਹੀਂ, ਜਿਹੜਾ ਹੱਥਾਂ ਦਾ ਸੀ ਮੁੱਕੀਆਂ ਮਾਰਾਂਗੇ।
ਇਹ ਛਡਾਉਂਦਾ ਚਲ ਆ ਮੁੰਡਾ ਦਾ ਕੁਛ ਨਹੀਂ। ਇੱਕ ਵਾਰੀ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਤੁਸੀਂ ਇੱਥੇ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆਹ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ। ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ। ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ।
ਨਹੀਂ, ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਮੁਲਾਜ਼ਮ ਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ?
ਇਹ ਵੇਖੋ ਜੀ, ਹੁਣ ਲੋਕ ਆਪਿਆਂ ਤੋਂ ਨਹੀਂ ਆ।
ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ।